ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਘਰੇਲੂ ਦੋ ਨਗ ਦਿਖਾਉਣੇ ਆ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਵੀਰੇ, ਨਾਮ ਮੇਰਾ ਕਾਲਾ, ਪਿੰਡ ਮੇਰਾ ਬੁਰਦੋਨਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨਿਹਾਲ ਸਿੰਘ ਵਾਲੇ ਤੋਂ ਕਿੰਨੀ ਦੂਰ ਪੈਗਾ ਪਿੰਡ ਇਹ?
ਇਹ ਤੇਰਾਂ ਚੌਦਾਂ ਕਿਲੋਮੀਟਰ ਰਹਿ ਜਾਂਦਾ ਵੀਰੇ।
ਠੀਕ ਹੈ, ਇੱਧਰ ਆ ਗਿਆ ਆਪਣੇ
ਨਾਲ ਦਾ ਪਿੰਡ ਰਣੀਆਂ, ਇੱਧਰਲੀ ਸਾਈਡ ਘੋਲੀ ਆ ਰਿਹਾ।
ਠੀਕ ਹੈ, ਝੜਕ ਘੋਲੀ ਆ ਗਿਆ।
ਹਾਂਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਸੱਤ ਪਚਾਸੀ ਸਤਵੰਜਾ ਸੱਤ ਉਣੱਤਰ।
ਅਠਾਨਵੇਂ ਸੱਤ ਪਚਾਸੀ ਸਤਵੰਜਾ ਸੱਤ ਸੌ ਉਣਹੱਤਰ।
ਸਤਵੰਜਾ ਸੱਤ ਉਣੱਤਰ। ਸੱਤ ਉਣੱਤਰ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੋਈ ਹੈ?
ਇਹ ਵੀਰੇ ਤੀਜਾ ਸੂਆ ਸੂਈ ਹੋਈ ਆ।
ਬੱਚਾ ਇਹਦਾ ਉਹ ਖੜਾ ਹਨਾ?
ਕੱਟਾ ਬਲੀ ਵਧਣੀ ਕਰਕੇ ਕੱਟਾ ਵਾ।
ਠੀਕ ਆ, ਨਾੜੂਆ ਨਾਲ ਆ ਕੱਟੇ ਦਾ ਜਮਾ।
ਹਾਂਜੀ, ਗਿਆਰਾਂ ਦਿਨ ਹੋ ਗਏ ਸੂਈ ਨੂੰ, ਗਿਆਰਾਂ ਕਿਲੋ ਦੁੱਧ ਹੋ ਗਿਆ ਤਿਆਰ ਆ ਹੁਣ।
ਗਿਆਰਾਂ ਦਿਨ ਹੋ ਗਏ ਸੂਈ ਨੂੰ ਤੇ ਦਸ ਕਿਲੋ ਮਿਣ ਕੇ ਦੇਂਗਾ ਜਮਾ?
ਹਾਂ, ਦਸ ਕਿਲੋ ਖੁੱਲਾ।
ਬਾਹਰ ਨਿਬੜੂ, ਘੱਟ ਨਹੀਂ ਨਿਬੜਦਾ।
ਨਾ।
ਪੰਜ ਕਿਲੋ ਪਰ ਟਾਈਮ ਦਾ।
ਹਾਂ, ਚੌਦਾਂ ਕਿਲੋ ਦੂਜੇ ਸੂਏ ਦਾ ਦਿੱਤਾ ਹੋਇਆ ਵਾ ਇਹਦਾ।
ਠੀਕ ਹੈ, ਤੇ ਕਹਿੰਦਾ ਆਪਾਂ ਚੌਦਾਂ ਕਿਲੋ ਮੰਨ ਕੇ ਪਰਚੇਸ ਕਰ ਲੇ ਬੰਦਾ ਵੀ ਚੌਦਾਂ ਕਿਲੋ ਦੁੱਧ ਹਾਈਐਸਟ ਪਾ ਦੂਗੀ।
ਹਾਂਜੀ ਹਾਂਜੀ, ਪਾ ਦੂ ਬਾਈ।
ਠੀਕ ਹੈ, ਤੇ ਚੋਣ ਚਵਾ ਦੀ ਕਿਵੇਂ ਆ?
ਚੋਣ ਚਵਾ ਦੀ ਪੂਰੀ ਪੋਲੀ ਵੀਰੇ, ਰੂੰ ਵਰਗੀ ਧਾਰ ਆ ਜਮਾਂ।
ਠੀਕ ਹੈ, ਸੋਹਣੀ ਚੋਣ ਚਵਾ ਦੀ ਆ ਜਮਾ। ਰੇਟ ਕੀ ਰੱਖਿਆ ਇਹਦਾ?
ਰੇਟ ਵੀਰੇ ਦੇਣ ਲੈਣੀ ਇੱਕ ਪੰਦਰਾਂ।
ਇੱਕ ਲੱਖ ਪੰਦਰਾਂ ਹਜ਼ਾਰ। ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਬਾਹਲਾ ਨਹੀਂ ਵਿੱਚ।
ਤੇ ਚੋਣ ਚਵਾ ਦੀ ਨਰਮ ਆ, ਕੋਈ ਭੂਰ ਸਰਲਾ ਤਾਂ ਨਹੀਂ?
ਪੂਰੀ ਨਰਮ ਵੀਰੇ, ਭਾਵੇਂ ਦੋ ਡੰਗ ਚਾਰ ਡੰਗ ਚੋਲਾ ਚੋ ਕੇ ਵੇਖ ਲਿਓ, ਕੋਈ ਚੱਕਰ।
ਠੀਕ ਹੈ, ਦੋ ਟਾਈਮ ਚਵਾ ਕੇ ਦੇਵਾਂਗੇ।
ਹਾਂਜੀ।
ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਚੰਗਾ ਸੋਹਣਾ ਸਾਫ ਸੁਥਰਾ ਨੰਗਾ ਲੇਵਾ ਅੱਗੇ ਪਿੱਛੇ ਦਾ। ਇੱਕ ਪੰਦਰਾਂ ਵੀਰ ਨੇ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਤੀਜਾ ਸੂਆ ਸੂਈ ਸੋਈ ਹੈ। ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਕੁੰਡਾ ਸਿੰਗ ਆ ਤੇ ਰਾਜੀ ਸਮੀ ਬੜੀ ਜੱਤ ਵਾਲੀ ਮੈਂ ਆ। ਤੇ ਥਣਾਂ ਦੇ ਵਿੱਚ ਬਿੱਥੀ ਦੇਖੋ ਤੇ ਪਸਮਾ ਕੇ ਵੀਰੋ ਠੋਕਦੇ ਥਣ ਗਿੱਠ ਗਿੱਠ ਤੇ ਜਮਾ, ਕੋਈ ਨਹੀਂ ਗੱਲ ਵੀ ਥਣ 'ਚ ਜੋੜ ਜੂ ਹਨਾ।
ਪੂਰੇ ਪੂਰੇ ਬਈ ਜਮਾਂ।
ਸੋ ਲੇਵਾ ਵਗੈਰਾ ਦੇਖੋ ਸੋਹਣਾ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇੱਕ ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਗੈਸ ਕਰ ਲਿਓ। ਸੋ ਥਣ ਦੇਖੋ, ਲੇਵੇ ਦੀ ਬੜੀ ਸੋਹਣੀ ਸਾਫ ਸੁਥਰੀ ਆ। ਤੀਜਾ ਸੂਆ ਸੂਈ ਸਵਾਈ। ਅੱਗੇ ਬੱਚੀ ਦੇਖੀ ਜਾਂਦੇ ਪਲੂਣ ਆਪਾਂ।
ਹਾਂਜੀ।
ਦੰਦੋ ਕਿਵੇਂ ਆ ਜੀ?
ਦੰਦੋਂ ਖੀਰੀ ਆ ਵੀਰੇ ਜਮਾਂ।
ਖੀਰੀ ਘਰ ਦੀ ਪਾਲੀ ਵੀ ਆ?
ਨਹੀਂ, ਲਿਆਂਦੀ ਸੀ ਮੈਂ ਬੜੀ ਲਿਆਂਦੀ ਸੀ ਆਪਾਂ ਨੇ।
ਛੋਟੀ ਬੱਚੀ ਲੈ ਕੇ ਪਾਲੀ ਆ।
ਹਾਂਜੀ।
ਤੇ ਅੱਜ ਦਿਨ ਕਿੰਨੇ ਕੁ ਰਹਿ ਗਏ ਸੂਣ ਚ ਇਹਦੇ?
ਅੱਜ ਦੇ ਵੀਰੇ ਤੇਈ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਤੇਈ ਤਰੀਕ ਨੂੰ, ਲਗਭਗ ਸੱਤ ਅੱਠ ਦਿਨ ਬਾਕੀ ਆ।
ਹਾਂਜੀ।
ਅੰਦਾਜ਼ਾ ਇਹ ਦੁੱਧ ਕਿੰਨਾ ਪਾ ਦੂਗੀ?
ਦੁੱਧ ਵੀਰੇ ਵੇਖੋ, ਦੁੱਧ ਸੇਵਾ ਦਾ, ਪਹਿਲਾਂ ਨਾ ਬੰਦ ਭਾਂਡਾ ਹੀ ਆ।
ਠੀਕ ਹੈ, ਵੀ ਆਪਾਂ ਨਹੀਂ ਕਹਿੰਦੇ ਪੱਚੀ ਦੇ ਦੂ, ਚਾਲੀ ਦੇ ਦੂ।
ਨਾ ਪੱਚੀ ਉਹ ਅਗਲੇ ਦੀ ਸੇਵਾ ਦਾ ਹੁੰਦਾ, ਪਹਿਲਾਂ ਨਾ ਹੁਣ ਆਪਾਂ ਨੂੰ ਇਹ ਕੁਛ ਕਹਿ ਨਹੀਂ ਸਕਦੇ ਗੇ। ਆਪ ਹੈਗੀ ਇਹ ਏਬੀਐਸ ਪਾਈਪਰ ਦੀ, ਅੱਗੇ ਤੇ ਬਰੂਡ ਦਾ ਸਿਕਸ ਲੱਗਿਆ ਵਾ।
ਠੀਕ ਹੈ, ਰੇਟ ਕੀ ਰੱਖਿਆ ਇਹਦਾ?
ਰੇਟ ਦਾ ਇੱਕ ਤੀਹ।
ਇੱਕ ਤੀਹ ਮਾਨਤਾਨ ਹੋ ਜਾਊਗਾ।
ਹਾਂਜੀ।
ਤੋਰੀ ਬਾਹਰ ਨੂੰ। ਸੋ ਵੀਰੋ, ਪਲੂਣ ਬੱਛੀ ਦੰਦੋਂ ਬਿਲਕੁਲ ਖੀਰੀ ਆ, ਪਹਿਲਾ ਸੂਆ ਸੂਰੀ ਆ। ਸੂਣ ਦੇ ਵਿੱਚ ਇਹਦੇ ਹਫਤਾ ਖੰਡ ਬਾਕੀ ਪਿਆ ਹੈਗਾ। ਰੇਟ ਕਰਿਆ ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਈਆ।
ਤੀਹ ਆ।
ਤੇ ਵੀਰੇ ਕਹਿੰਦਾ ਆਪਣੀ ਸਮਝਾ ਲੈਣਾ ਤੁਸੀਂ, ਵੀਹ ਚੋ ਸਕਦੇ, ਚਾਲੀ ਚੋ ਸਕਦੇ ਆ। ਤੇ ਥਣ ਲੇਵੇ ਦੀ ਬੜੀ ਸਾਫ ਸੁਥਰੀ ਆ, ਸਫਾਈਆਂ ਸਫੂਈਆਂ ਬਹੁਤ ਆ ਬੱਚੀ ਦੰਦੋਂ ਬਿਲਕੁਲ ਖੀਰੀ, ਦੰਦ ਪੱਟ ਕੇ ਲੈ ਕੇ ਜਾਏ ਆਪਦੀ। ਤੇ ਝੋਲੀ ਦੇ ਬਾਲ ਢਿੱਲਾ ਦੇਖੋ, ਲੇਵਾ ਜਮਾ ਗੁਲਾਬੀ ਗੁਲਾਬੀ ਪਿਆ ਬੱਚੀ ਦਾ। ਸੱਤ ਅੱਠ ਦਿਨ ਬਾਕੀ ਆ।
ਤੇ ਦੰਦਾਂ ਆਪਾਂ ਚੈੱਕ ਕਰਾ ਦਿੰਦੇ ਹਨਾ। ਦੰਦ ਇੱਕ ਹੁਣ ਤੋੜਿਆ ਹਨਾ ਇਹਨੇ, ਦਰਲੀ ਚ ਪਾ ਗਈ ਹਨਾ।
ਪਰਸੋਂ ਤੁਸੀਂ ਸਿੱਟਿਆ।
ਠੀਕ ਹੈ, ਠੀਕ ਹੈ, ਖੀਰੀ ਹੋਈ ਹੈ। ਤੇ ਸੀਮਨ ਕਿਹੜਾ ਲੱਗਿਆ ਦੱਸਿਆ ਇਹਦੇ?
ਇਹ ਬਰੂਡ ਦਾ ਸੈਕਸਰ ਲੱਗਿਆ ਵੀਰੇ।
ਬਰੂਟ ਦਾ ਸੈਂਸਰ ਲੱਗਿਆ ਵਾ।
ਹਾਂਜੀ, ਆਪ ਏ ਬੀ ਐਸ ਪਾਈਪਰ ਦੀ ਹੈ।
ਠੀਕ ਹੈ, ਨੰਬਰ ਬੋਲ ਜੀ ਦੁਬਾਰੇ ਆਪਣਾ।
ਅਠਾਨਵੇਂ ਸੱਤ ਪਚਾਸੀ ਸਤਵੰਜਾ ਸੱਤ ਉਣਹੱਤਰ।
ਦੋ ਨਾਗ ਹੀ ਬਕਾਊ ਆ ਬਸ ਆਪਣੇ।
ਹਾਂਜੀ ਵੀਰੇ।
ਠੀਕ ਹੈ, ਕੋਈ ਵੀ ਨਾਗ ਜੇ ਕੋਈ ਵੀਰ ਭਾ ਲਊ ਤਾਂ ਆਪਾਂ ਦੇ ਕੇ ਤੋਰਾਂਗੇ।
ਹਾਂਜੀ ਵੀਰੇ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।